ਠੀਕ ਆ, ਹੋਰ ਠੀਕ ਠਾਕ ਆ? ਆ ਜਾਓ ਯਾਰ, ਲੱਗ ਜਾਓ ਕੰਮ।
ਉਹ ਆ ਗਏ, ਲੱਗ ਗਏ, ਮੈਨੂੰ ਜਾਕਟ ਖੋਲ੍ਹਣ ਦੇ, ਮਾੜੇ ਵਾਰਮ ਅਪ ਹੋਣ ਦੇ।
ਡੰਡ ਡੰਡ ਲਾਊਗਾ ਮੁੰਡਾ ਹੁਣ, ਸਵੇਰੇ ਸਵੇਰੇ ਤਿਆਰ ਹੋ ਕੇ ਆਉਂਦਾ ਇਹ।
ਲਾਉਣ ਦੇ ਮੈਨੂੰ। ਤਿਆਰ ਹੋ ਕੇ ਆਉਣਾ। ਹੋਰ ਫਿਰ ਹੁਣ ਪਹਿਲਾਂ ਥ੍ਰੈਸ਼ਰ ਚੱਕ ਦਈਏ ਕਿ ਕਿਆ ਕਰੀਏ?
ਨਹੀਂ, ਥ੍ਰੈਸ਼ਰ ਨਹੀਂ ਚੱਕਣਾ।
ਚਲੋ ਛਾਬੜ ਚੱਕ ਦਿੰਨੇ ਆ।
ਹਾਂ, ਛਾਬੜ ਚੱਕ ਕੇ ਦੇਖ ਲੈ।
ਠੀਕ ਨਹੀਂ?
ਹਾਂ। ਥ੍ਰੈਸ਼ਰ ਚੱਕ ਕੇ ਤਾਂ ਫਿਰ ਧਰਨ ਹੋ ਜੂ।
ਧਰਨ ਕਾਹਦੇ ਰਾਤ ਦਾ ਆਪਣਾ ਟੂਰਨਾਮੈਂਟ ਦੇਖਿਆ ਮੈਂ।
ਹਾਂ।
ਦੇਖੀਏ।
ਚੱਕ ਦੇ, ਚੱਕ ਦੇ, ਚੱਕ ਦੇ, ਵਾਰਮ ਅਪ ਹੋ ਰਿਹਾ। ਹਾਂ, ਚੱਕ ਤੀ, ਚੱਕ ਤੀ, ਚੱਕ ਤੀ। ਉੱਪਰ ਨੂੰ, ਸਿੱਧੀ ਉੱਪਰ ਨੂੰ। ਬਾਲਾ ਕੱਢ ਦੇ, ਬਾਲਾ ਕੱਢ ਦੇ।
ਬਾਲਾ ਤਾਂ ਇਹਦਾ ਪਹਿਲਾਂ ਕੱਪੜੇ ਨੇ ਕੱਢਿਆ ਪਿਆ।
ਬਾਲਾ ਕੱਢ ਦੇ, ਬਾਲਾ ਕੱਢ ਦੇ। ਆ ਵਾਹ ਜੀ ਵਾਹ, ਚੱਲ। ਠੀਕ ਆ, ਠੀਕ ਆ। ਹੁਣ ਹੋ ਗਿਆ ਵਾਰਮ ਅਪ, ਚੱਕ ਲਾ ਹੁਣ ਝਾੜੂ ਫਿਰ।
ਚੱਕ ਲਵਾਂ ਝਾੜੂ?
ਚੱਕ ਲਾ ਫਿਰ ਹੁਣ ਝਾੜੂ।
ਇਹਨੂੰ ਟਿਕਾਣੇ ਲਾ ਦਈਏ ਕਿਤੇ?
ਹਾਂ, ਇਹਨੂੰ ਟਿਕਾਣੇ ਲਾ।
10 ਵਜੇ ਰੱਖੇ ਨਹੀਂ, ਸ਼ਾਮ ਤੱਕ ਖੜਾ ਰਹੂੰਗਾ।
ਉਹ ਉੱਥੇ ਰੱਖ ਦੇ, ਉਹ ਉੱਥੇ ਰੱਖ ਦੇ ਪਿੱਛੇ।
ਜੱਸਾ ਕਹਿੰਦਾ ਰੱਖ ਦੇ, ਇੱਧਰ ਰੱਖ ਦਿੰਦੇ ਆ।
ਨਹੀਂ ਫੜਦਾ ਘੰਟਾ ਕੁ।
ਕਿੱਥੇ ਰੱਖੀ ਹੋਈ ਹੈ? ਝਾੜੂ ਦਾ ਵੱਜ ਜੂਗਾ ਇਹਨੂੰ।
ਉਹ ਉੱਥੇ ਰੱਖ ਦੇ।
ਸਿੱਕਣਾ ਲਾ ਦੇ ਟਰੈਕਟਰ ਦੇ ਬਾਏ ਵੇ। ਹਾਂ। ਬਸ ਫਿਰ ਮੇਰਾ ਟੱਬ ਹੋ ਗਿਆ।
ਮੇਰਾ ਟੱਬ ਹੋ ਗਿਆ।
ਦੇਖੀ ਬਾਈ।
ਉਹ ਬਣ ਜੂਗਾ, ਵੇਟ ਬਣ ਜੂਗਾ।
ਵੀ ਇੱਧਰ ਰੱਖ ਦੇ।
ਨਹੀਂ ਚਾਚਾ, ਉਹ ਮੈਂ ਦੇਖਿਆ ਜਿਹੜੇ ਉਹ ਟਰੈਕਟਰ ਤੇ ਯਾਰ ਚਾਚਾ, ਕੋਈ ਜਾਂਦਾ ਜਾਂਦਾ ਫੁੱਟ ਜਾਂਦਾ ਤਾਂ, ਹੈ ਨਾ, ਕੋਈ ਸਿਰੇ ਜੇ ਪਰ ਜਾ ਕੇ ਫੁੱਟ ਜਾਂਦਾ ਤਾਂ, ਚੱਜ ਨਾਲ ਤਾਂ ਇੱਕ ਅੱਧਾ ਹੀ ਚੱਲਿਆ।
ਜਿਹੜੇ ਨੂੰ ਕਾਲਾ ਕਹਿ ਦਿੰਦਾ ਵੀ ਇਹ ਜਾਊਗਾ, ਉਹ ਫੁੱਟ ਜਾਂਦਾ ਤਾ।
ਲਓ ਜੀ ਮਿੱਤਰੋ, ਰਾਤ ਚਾਚੇ ਉਹਨਾਂ ਨੂੰ ਦਿਖਾ ਕੇ ਲਿਆਂਦਾ ਮੇਲਾ। ਹਾਂ ਬਈ, ਆਇਆ ਨਜ਼ਾਰਾ? ਦੇਖ ਲਾ ਜਹਾਜ਼ ਕਿਵੇਂ ਸ਼ੌਂਕਦੇ ਆ ਟਰੈਕਟਰ, ਹਨਾ। ਸੋ ਆਹ ਉਹ ਨਹੀਂ ਪਤਾ ਨਹੀਂ ਹਲੇ ਫਾਈਨਲ ਨਹੀਂ ਆਪਾਂ, ਫਾਈਨਲ ਤੇ ਆਪਾਂ ਤਾਂ ਪਹਿਲਾਂ ਹੀ ਆ ਗਏ ਤੇ। ਤੇ ਕੱਲ ਬਈ ਅਸੀਂ ਦੇਖ ਕੇ ਆਏ ਆ ਮੇਲਾ ਪਿੰਡ ਬਹਿਰਾਮਪੁਰ ਬੱਸੀ, ਹਨਾ। ਤੇ ਉੱਥੇ ਕਬੱਡੀ ਕੱਪ ਤੋਂ ਬਾਅਦ ਟਰੈਕਟਰਾਂ ਦੀ ਹਿਚਿੰਗ ਦੇ ਜਿਹੜੇ ਟਰਾਲੀ ਹਿਚਿੰਗ ਮੁਕਾਬਲੇ ਤੇ, ਤੇ ਬੜਾ ਆਨੰਦ ਆਇਆ ਰਾਤ। ਆਪਣੇ ਮੀਂਹ ਪੈਂਦਾ ਤਾਂ ਉਧਰ ਮੀਂਹ ਨਹੀਂ ਤਾਂ ਦੇਖ ਤੂੰ ਕਮਾਲ ਦੀ ਹੈ ਨਾ ਗੱਲ, ਹਨਾ। ਹਾਂ, ਕਈ ਕਈ ਏਰੀਆ 'ਚ ਮੀਂਹ ਪੈ ਗਿਆ। ਹਾਂ ਜੀ। ਓ ਵਾਹ। ਭਾਗਾ ਚ ਰਾਤ ਕਹਿੰਦੇ ਘਰਾਂ ਪਹੁੰਚੇ ਨਹੀਂ, ਇਹ ਸੂਤਰਾਂ ਮੁਤਾਬਕ ਜਾਣਕਾਰੀ ਮਿਲੀ ਹੈ। ਮੜ ਜਾ ਤਾਂ ਉਰੇ ਨੂੰ। ਉਹ ਰਾਤ ਕਿੱਥੇ ਤਾਂ ਤੂੰ?
12 ਵਜੇ ਤੋਂ ਬਾਅਦ ਇਹਦੀ ਐਂਟਰੀ ਬੰਦ ਆ।
ਇਹਦੀ ਫਿਰ 12 ਤੇ ਤਾਂ ਉੱਪਰ ਆਏ ਆਪਾਂ।
ਵੀ ਐਂਟਰੀ ਬੰਦ, ਗੇਟ ਬੰਦ ਹੋ ਗਿਆ ਤਾਂ।
ਮੈਂ ਇਹਨੂੰ ਨਾਲੇ ਕਹੀ ਗਿਆ ਵੀ ਇੱਧਰ ਪੈ ਜਾ, ਤੂੰ ਇੱਧਰ ਕਾਹਤੋਂ ਨਹੀਂ ਪੈਂਦਾ ਫਿਰ? ਜਲੂਸ ਵਾਲੀ ਬੇਇੱਜ਼ਤੀ ਕਰਾਉਣੀ ਹੁੰਦੀ ਹੈ ਉੱਧਰ ਆਲੇ ਦੁਆਲੇ ਸਾਰੇ ਘਰਾਂ 'ਚ।
ਪਤਾ ਕਿਆ, ਜਿਹੜਾ ਬਾਹਰ ਬੈਂਚ ਆ, ਉਹਦੇ ਪਰ ਇਹਦਾ ਬਿਸਤਰਾ ਪਿਆ ਹੁੰਦਾ, ਕੰਬਲ ਪਿਆ ਹੁੰਦਾ, ਆਪਣਾ ਵਿਛਾਉਂਦਾ, ਆਪਣਾ ਟੌਰ ਨਾਲ ਪੈ ਜਾਂਦਾ।
ਹਾਂ। ਕਿਆ ਕਹਿੰਦਾ?
ਕੱਟਦੀ ਆ।
ਕਿਉਂ ਕੱਟਦੀ?
ਜਲੂਸ ਕੱਢਦਾ ਇਹ।
ਜਿਹੜੀ ਸੱਚਾਈ ਹੈ, ਕਿਉਂ ਕੱਟਦੀ?
ਸੱਚਾਈ ਆਪਣੇ ਪਰ।
ਸੱਚਾਈ ਆਪਣੇ ਪਰ ਨਹੀਂ। ਇੱਧਰ ਤਾਂ ਬੈਂਚ ਹੈ ਉਹ ਨਹੀਂ ਕੋਈ।
ਉੱਥੇ ਕਿਹੜੇ ਬੈਂਚ ਆ?
ਉੱਥੇ ਹੈਗਾ, ਤੇਰੇ ਘਰ ਦੇ ਮੂਹਰੇ ਪਿਆ।
ਜੇ ਨਾ ਹੋਇਆ।
ਸ਼ਰਤ ਕਿੰਨੇ ਕਿੰਨੇ ਦੀ?
ਸ਼ਰਤ ਲਾ ਲਾ।
ਸ਼ਰਤ ਠੀਕ ਹੈ, ਲਾ ਫਿਰ ਕਿੰਨੇ ਕਿੰਨੇ ਦੀ ਲਾ, ਲੱਖ ਲੱਖ ਰੁਪਏ ਦੀ।
ਲਾ ਲਾ।
ਲਾ ਫਿਰ।
ਠੀਕ ਆ।
ਚਾਹੇ ਧੱਕੇ ਨਾਲ ਨਾ ਰੱਖਣਾ ਪਵੇ, ਰੱਖ ਦੂੰਗਾ। 5-500 ਰੁਪਏ ਦਿਹਾੜੀ ਦੇਣੀ ਹੈ।
ਕਿੰਨੇ ਦਾ ਹੋਊਗਾ ਇਹ? 2000 ਦਾ ਹੋਊਗਾ, 3000।
ਉਹ ਰਾਤ ਦਾ ਦੱਸ ਤੂੰ, ਟਰੈਕਟਰ ਸ਼ੌਂਕਦੇ ਫਿਰਦੇ ਤੇ ਕਿ ਨਹੀਂ?
ਟਰੈਕਟਰ ਸ਼ੌਂਕਦੇ ਫਿਰਦੇ।
ਐ ਜੋ ਦਿਲ ਆ MODIFICATION ਕਹੀ ਕਹੀ ਜੀ ਕਰਕੇ।
ਹੀ ਆ ਨਹੀਂ।
ਹੈ ਤਾਂ ਲੋਟ ਹੈ ਯਾਰ, ਪਰ ਮਸ਼ੀਨਰੀ ਖਰਾਬ ਕਰਨੇ ਵਾਲਾ ਕੰਮ ਹੈ।
ਮਸ਼ੀਨਰੀ ਖਰਾਬ ਕਰਨ ਵਾਲੇ ਕੰਮ ਹੈ।
ਕੋਈ ਫਾਇਦਾ ਨਹੀਂ ਹੈਗਾ ਯਾਰ।
ਕੋਈ ਫਾਇਦਾ ਨਹੀਂ ਹੈ।
ਗੇੜਾ ਵੀ ਦਿੰਦੇ, ਇੰਨਾ ਤੇਲ, ਇੰਨਾ ਤੇਲ ਪੀਂਦਾ ਹੈ।
ਪਤਾ ਨਹੀਂ ਇੱਕ ਇੱਕ ਮਿੰਟ ਇੱਕ ਗੇੜੇ ਚ ਰੌਂਡ ਲਾ ਦਿੰਦਾ ਉਹ, ਬਹੁਤ ਤੇਲ।
20-22 ਲੀਟਰ ਕਹਿੰਦੇ ਪੀ ਜਾਂਦਾ।
ਤੇ ਬਾਕੀ ਬਾਈ ਚਾਚਾ ਨੂੰ ਨਾਲ ਲੈ ਕੇ ਗਏ, ਪੂਰਾ ਇਹਨਾਂ ਨੂੰ ਮੇਲੇ ਦਾ ਆਨੰਦ ਮਨਵਾਇਆ ਪੂਰਾ, ਐਨ ਫੁੱਲ ਨਜ਼ਾਰੇ ਲਏ ਕੱਲ੍ਹ।
ਉਹ ਪ੍ਰੀਤ ਜਿੱਤਿਆ।
ਉਹ ਬਹੁਤ ਸੋਹਣਾ ਚੱਲਿਆ ਟਰੈਕਟਰ ਉਹ। ਉਹ ਕੰਮ ਵੀ ਬਹੁਤ ਟਿੱਚ ਕਰਿਆ ਵਾ ਤਾਂ, ਨਾ ਕੋਈ ਪਾਣੀ ਪੂਣੀ ਚਲਾਇਆ ਤਾਂ ਉਹਨੇ, ਨਾ ਕੁਝ ਹੋਰ ਲੈਣ ਦੇਣ। ਤੇ ਹੁਣ ਚੱਲੇ ਆ ਜੀ ਏਜੰਸੀ ਚ ਨੂੰ। ਅੱਜ ਹਾਲੈਂਡ ਦੀ ਲਵਾ ਕੇ ਲਿਆਉਣੀ ਆ ਹੁੱਕ, ਹੁੱਕ ਚੇਂਜ ਕਰਾਉਣੀ ਆ। ਬਾਕੀ ਕੁਝ ਕਹਦੇ ਉੱਪਰ ਚਲੋ ਆਪਣੇ ਉਹਦਾ ਛਤਰੀ ਤੇ ਲਿਖਾਉਂਦੇ ਹੁੰਦੇ ਆ ਹਨਾ, ਆਪਣੇ ਚੈਨਲ ਦੇ ਨੇਮ ਨੂਮ ਉਹ ਲਿਖਾ ਕੇ ਲਿਆਉਣੇ ਆ। ਬਾਕੀ ਇਹਦੇ ਸਿਸਟਮ ਜੀ ਸਮਝਣੇ ਅੱਜ। ਸਾਨੂੰ PTO gear ਦਾ ਨਹੀਂ ਪਤਾ ਹਾਲੇ, ਲਿਫਟ ਨਹੀਂ ਪ੍ਰੋਪਰ ਸਹੀ ਥੱਲੇ ਛੱਡਦਾ ਇਹ, ਉਹ ਸ਼ਾਇਦ ਇੱਕ ਬਟਨ ਝੜਦਾ ਇਹਦਾ ਹਨਾ। ਉਹ ਦੇਖਦੇ ਅੱਜ ਮਾੜੇ ਮੋਟੇ ਜਿਹੜੇ ਫੰਕਸ਼ਨ ਜੇ ਉਹ ਸਾਰੇ ਸਮਝਦੇ ਆ। ਤੇ ਅੱਜ ਥ੍ਰੈਸ਼ਰ ਵੀ ਪਹੁੰਚਣੇ ਵਾਲਾ। ਰਾਤ ਮੈਨੂੰ ਅਸਲ 'ਚ ਨਾ ਥੋੜਾ ਜਿਹਾ ਬਿਜਲੀ ਦੀ ਪ੍ਰੋਬਲਮ ਕਰਕੇ ਥ੍ਰੈਸ਼ਰ ਨਹੀਂ ਆਇਆ, ਤੇ ਉਹਨਾਂ ਨੇ ਇਲੈਕਟ੍ਰੀਸਿਟੀ ਦਾ ਜਿਹੜਾ ਕੰਮ ਹੈ ਕਰਵਾਇਆ ਤਾਂ ਸੰਡੇ ਨੂੰ, ਤੇ ਤਾਂ ਕਰਕੇ।
ਆਪਣੀ ਮਸ਼ੀਨ ਦੇ ਨਾਲ ਵੀ ਲੱਗ ਜੀ ਮਾੜਾ ਜਿਹਾ, ਆਪਣੀ ਮਸ਼ੀਨ ਆਪਾਂ ਹੀ ਆ।
ਸਾਰਾ ਕੰਮ ਕਰ ਲੈ, ਮੈਨੂੰ ਸਾਥ ਚ ਸਮਝਾ ਦੀ ਕਿਹੜੇ ਟੂਲ 'ਚ ਕਿਆ ਪਿਆ, ਕਿੱਥੇ ਕਿਆ ਪਿਆ, ਕਿਵੇਂ ਗੇਅਰ ਪੈਂਦੇ ਆ, ਕਿਵੇਂ ਕਿਆ ਹੁੰਦਾ। ਆਪਾਂ ਨੇ ਭੁਲੇਖੇ ਪਾ ਦੇਣੇ ਬਾਬਾ ਸੁੱਖ ਰੱਖੇ।
ਕਹਾਣੇ ਚੁੰਨੀ ਮਾਜਰੇ ਵਾਲੇ ਬੰਦੇ।
ਲਵੇਟ ਲਵੇਟ ਰੱਖ ਦੇਣਾ ਕੰਮ ਆਪਾਂ ਨੇ ਬਿਲਕੁਲ। ਤੇ ਇੱਧਰ ਸੋਨੀ ਬਾਈ ਪੱਟੀ ਬੈਠਾ ਆਰਮ ਮਸ਼ੀਨ ਦੀ। ਹੋ ਸੋਨੀ ਬਾਈ, ਸਤਿ ਸ੍ਰੀ ਅਕਾਲ, ਠੀਕ ਹੈ?
ਸਤਿ ਸ਼੍ਰੀ ਅਕਾਲ ਬਾਈ।
ਅੱਛਾ, ਇੱਕ ਦੇਖ ਲੈ, ਇਹ ਕਿਸੇ ਦੀ ਗੱਲਾਂ 'ਚ ਨਹੀਂ ਆਉਂਦਾ ਨਾ, ਆਪਦਾ ਇੱਧਰ ਬੈਠਾ ਰਹਿੰਦਾ, ਲੱਗਿਆ ਰਹਿੰਦਾ। ਇਹ ਇੱਕ ਹੁੰਦਾ ਹੀ ਆ ਘਰ 'ਚ ਐਵੇਂ ਦਾ ਬੰਦਾ ਹਨਾ, ਜਿਵੇਂ ਉੱਧਰ ਮੈਂ ਆ, ਹੁਣ ਇੱਧਰ ਇਹ ਆ ਹਨਾ।
ਇਹ ਪਤਾ ਕਿਆ ਚੱਕਰ ਆ? ਇਹਨੂੰ ਐ ਵੀ ਮੈਂ ਫਟਾਫਟ ਕੰਮ ਨਿਬੇੜ।
ਉਹ ਨਹੀਂ, ਕੰਮ ਨਹੀਂ।
ਇਹਨੂੰ ਐਮਪੀ ਜਾਣ ਦੀ ਕਾਹਲੀ ਹੈ।
ਉਹ ਯਾਰ, ਕੰਮ ਤਾਂ ਕਰ।
ਫਿਰ ਇਹਨੂੰ ਐਮਪੀ ਜਾਣ ਦੀ ਕਾਹਲੀ ਹੁੰਦੀ ਹੈ, ਫਿਰ ਉਧਰੋਂ ਆਉਣ ਦੀ ਵੀ ਕਾਹਲੀ ਹੁੰਦੀ ਹੈ। ਪ੍ਰੀਤ ਮਸ਼ੀਨ ਭਜਾਈ ਤੀ ਕੇਰਾਂ ਇਹਨੇ, ਮੈਂ ਤੁਹਾਨੂੰ ਦੱਸਦਾ, ਪ੍ਰੀਤ ਮਸ਼ੀਨ ਭਜਾਈ।
ਮਾਰ ਦੇਣੇ ਮਾੜਾ।
ਉਹ ਸੋਨੀ, ਪ੍ਰੀਤ ਮਸ਼ੀਨ ਭਜਾਈ ਤੀ ਕੇਰਾਂ ਇਹਨੇ, ਉੱਧਰ ਤੇ ਆਉਣ ਲੱਗੇ ਨੇ। ਕਿਆ ਹੋਇਆ ਤਾਂ ਫਿਰ?
ਹੱਬ ਟੁੱਟ ਗਈ।
ਹੱਬ ਟੁੱਟ ਗਈ ਸੀ। ਉਹਦੀ ਹੱਬ ਟੁੱਟ ਗਈ।
ਮੈਨੂੰ ਐਂ ਦੱਸ, ਜੇ 2 ਮਿੰਟ ਤੂੰ ਲੇਟ ਹੋ ਜਾਂਦਾ, ਇੰਨੇ 'ਚ ਕਿਆ ਫਰਕ ਪੈਣ ਲੱਗਿਆ ਤਾ?
ਚੱਕਰ ਤਾਂ ਉਹੀ ਪੈਂਦਾ ਨਾ।
ਅਗਲੇ ਦਾ ਕਿੰਨੇ ਦਾ ਕੁੰਡਾ।
ਹੁਣ ਨਹੀਂ ਲਾ ਦੇ ਇਹਨੂੰ, ਲਾ ਦੇ ਵੀਰੇ, ਐ ਨਾ ਪਾਈ ਜਮਾ ਵੀ।
ਸਪਾਰਕ ਲਾਉਂਗਾ।
ਹਾਂ, ਆਏ ਲੰਬੇ ਲੋਟ ਨਾ ਪਾਈ। ਮੈਂ ਕੀ ਕਹਿੰਦਾ, ਐ ਲੰਬੇ ਲੋਟ ਨਾ ਪਾਈ, ਉੱਪਰ ਨੂੰ ਖੜਮਾ ਨਾ ਪਾਈ ਇਹਨੂੰ। ਆਏ ਬਿਲਕੁਲ।
ਰਪਟਾਂ ਡਾਊਨ ਤੀ ਖਾਸੀਆਂ।
ਕਿੰਨੇ ਕੁ ਦਿਨਾਂ ਚ ਲੱਗ ਜੂ ਕੰਮ ਨੇੜੇ?
ਕੰਮ ਲੱਗ ਰਿਹਾ ਤਾਂ ਗਰੀਸ ਥ੍ਰੈਸ਼ਰ ਸਿੱਟਣਾ ਦਾ ਕੰਮ ਹੋ ਗਿਆ ਬਸ। ਆ ਬੈਗ ਨਾ ਦੋ।
ਤਿਆਰ, ਅੱਜ ਤੂੰ ਥ੍ਰੈਸ਼ਰ ਹੀ ਨਹੀਂ ਲੈ ਕੇ ਆਇਆ।
ਥ੍ਰੈਸ਼ਰ ਲੈ ਕੇ।
ਚੱਲ ਥ੍ਰੈਸ਼ਰ ਅੱਜ ਆ ਜਾਣਗੇ, ਕੋਈ ਗੱਲ ਨਹੀਂ। ਬਾਕੀ ਇੰਜਣ ਦਾ ਤੇਲ ਵੀ ਕੱਢਣਾ ਨਾ ਜੀ ਇਹਨਾਂ ਦਾ ਹਲੇ।
ਚਲੋ ਤਾਂ ਮੇਰੇ ਬਾਈ ਨੇ ਕਰੀ ਜਾਣਾ।
ਹਾਂ, ਉਹ ਤਾਂ ਬਾਅਦ ਚ ਕੰਮ ਕਰੀ ਜਾਵਾਂਗੇ, ਕੋਈ ਗੱਲ ਨਹੀਂ।
ਉਹ ਤਾਂ ਆਪਣੇ ਪਾਈਪ ਖੋਲ ਦੇਣੇ, ਰਾਤ ਰਾਤ ਨਿਕਲ ਜਾਣਾ, ਦੂਏ ਦਿਨ ਪਾ ਦੇਣਾ।
ਦੂਏ ਉਹ ਲੀਕਿੰਗ ਜੀ ਹਲੇ ਵੀ ਹੈਗੀ ਆ ਨਾ ਇੰਜਣ ਦੀ।
ਇਹ ਵੀ ਤਾਂ ਹੈ ਹੀ।
ਚਲੋ।
ਸਮਾਨ ਕਿਤਨੀ ਕਮ ਹੈ?
ਮਿਲਦੇ ਆ ਜੀ, ਓਕੇ।
ਸੈੱਟ ਵਗੈਰਾ।
ਲੱਭਣਾ ਪਊਗਾ, ਕਿੱਥੇ ਰੱਖ ਕੇ ਗਿਆ ਤਾਂ।
ਰਾੜਾਂ ਚਾਹੀਦੀਆਂ।
ਲਓ ਜੀ ਮਿੱਤਰੋ, ਆਹ ਲਿਖਾਇਆ ਅੱਜ ਆਪਾਂ ਨੇ ਇੱਕ ਹਾਲੇ। ਤੇ ਇਹ ਲਾਈਟ ਜੀ ਬਲਦੀ ਇਹਦੇ ਵਿੱਚ। ਇਹ ਅੱਖਰ ਆ ਜਿਹੜੇ ਜਦੋਂ ਰਾਤ ਨੂੰ ਬਾਲਿਆ ਕਰਾਂਗੇ, ਇਹਦੀ ਜਿਵੇਂ DLR ਜੀ ਬਲਦੀ ਹੈ ਨਾ, ਤਾਂ ਇਹਦੇ ਚ ਵੀ ਅੱਖਰ ਬਲਿਆ ਕਰਨਗੇ। ਠੀਕ ਹੈ?
ਠੀਕ ਆ। ਆਹ ਅੱਛਾ, ਨਟ ਲੱਗੀ।
ਇਹ ਤਾਂ ਨਟ ਹੈ, ਸਕਰੂ ਕੱਸਤੇ, ਟੇਪ ਵੀ ਲਾਤੀ, ਸਕਰੂ ਵੀ ਕੱਸਤੇ, ਹਿੱਲਦੀ ਨਹੀਂ ਹੁਣ। ਸੈੱਟ ਹੈ ਨਾ ਕੰਮ? ਤੇ ਉਹ ਛਤਰੀ ਵਾਲੇ ਲਾ ਦੇਣੇ ਉਹ ਲੋਗੋ ਜੇ। ਅਸੀਂ ਚੱਲੇ ਆਂ ਹੁਣ, ਮੈਂ ਹਰਸ਼ਵੀਰ ਉਹਨਾਂ ਨਾਲ। ਓਕੇ ਕੰਮ? ਹੋਰ ਸੁਣਾ, ਕੀ ਬਣਦਾ ਤਾਂ?
ਕੁਛ ਨਹੀਂ। ਲੋ ਬਾਈ ਜੀ, ਸ਼ਾਮ ਦਾ ਟਾਈਮ ਹੋ ਗਿਆ। ਦੇਖ ਲਓ, ਜਾਂ ਸਵੇਰੇ ਸ਼ੂਟ ਕਰੀ ਤੀ ਜਾਂ ਸ਼ਾਮ ਨੂੰ, ਟਾਈਮ ਹੀ ਨਹੀਂ ਲੱਗਿਆ। ਸਾਰਾ ਦਿਨ ਅੱਜ ਲੱਗੇ ਰਹੇ ਕੰਬਾਈਨਾਂ ਨੂੰ, ਕੰਮ ਖਾਸਾ ਖਿੱਚਤਾ। ਆਹ ਸਪੋਰਟ ਕਸੀ ਆ। ਹੌਲੀ, ਕਿਹੜਾ ਆਉਂਦਾ ਹੈ ਉਰੇ ਤੇ? ਲੈ ਬਈ, ਡਿੰਪਾ ਚਾਚਾ ਉਰੇ ਬੈਠਾ। ਚਾਚੇ ਨੇ ਅੱਜ ਗਾਈਡ ਡਰਮ ਦੀਆਂ ਕਹਿੰਦਾ ਹੁਣ ਟਾਈਮ ਲੱਗਿਆ ਇਹਦਾ ਪਲੇਟਾਂ ਲਾਉਣ ਦਾ, ਹੈ ਨਾ ਚਾਚਾ? ਹਨੇਰਾ ਹੋ ਚੱਲਿਆ।
ਬੁਰੇ ਨਹੀਂ, ਬੁਰੇ ਲੱਗਦੇ ਤੇ।
ਹੈਂ?
ਬੁਰੇ ਲੱਗਦੇ ਤੇ, ਮਹਾਂ ਲਾ ਦਿੰਨੇ ਆ।
ਹਾਂ, ਹਾਂ।
ਪਈਆਂ ਹੀ ਆ।
ਪਈਆਂ ਹੀ ਆ, ਵਿਹਲੀਆਂ ਹੀ ਆ। ਲੈ ਵੀ ਲੱਕ ਪਰ ਹੱਥ ਨਹੀਂ ਧਰੀਦਾ ਹੁੰਦਾ ਸੋਨੀ ਚਾਚੇ। ਅੱਜ ਇਹਨੇ ਕੰਮ ਬਹੁਤ ਘੱਟ ਕਰਿਆ।
इसमें क्या माल है?
इसमें है बाशल खा ले, नट है, नट खा ले।
10 नंबर का है।
मैं वहां से मारता हूँ भगा के तेरे पे नट।
10 ਨੰਬਰ ਹੈ। ਬਹੁਤ ਲੰਬੀ ਬਾਂਹ, ਫੁੱਟ ਦਾ ਬਾਂਹ ਬੜ ਲਿਫਾਫੇ।
ਉਹ ਕਰਤਾ ਨੁਕਸਾਨ ਸਾਲਾ ਸਵੇਰੇ ਸਵੇਰੇ।
ਉਹਨੂੰ ਤਾਂ ਦਿਖਣਾ ਤਾਂ।
ਉਹਨੇ ਨੁਕਸਾਨ ਕਰਤਾ, ਨਵਾਂ ਨਟ ਗੇਰਤਾ ਜੀ।
ਅੱਠ ਨਟ, ਅੱਠ ਬਾਸ਼ਲਾਂ।
ਲੋ ਬਾਈ ਜੀ, ਇਹਦੇ ਵੀ ਗੁਟਕੇ ਕਰਤੇ ਸਟਾਵਾ ਕਰਾਂ ਦੇ ਸਹੀ, ਇਹਦੇ ਵੀ ਕਰਤੇ ਸਹੀ, ਇਹਦਾ ਪੱਲਾ ਵੀ ਟੰਗਤਾ ਸਹੀ ਕਰਕੇ, ਠੀਕ ਹੈ। ਤੇ ਥ੍ਰੈਸ਼ਰ ਆ ਗਏ ਆਪਣੇ ਸਹੌਲੀ ਤੋਂ, 12 ਲਾ ਕੇ ਆ ਗਏ। ਬਾਸਕਟਾਂ ਵੀ ਸਹੀ ਆ ਗਈਆਂ, ਪਹੁੰਚ ਗਈਆਂ। ਦੇਖੋ ਮਾਲਵੇ ਦੀਆਂ 12, ਫਾਇਦਾ ਬਹੁਤ ਹੈ ਇਹ ਤਾਂ, ਲਵਾ ਲਵੇ ਰਾਤ ਨੂੰ ਕੰਬਾਈਨ ਜੇ ਜਿੰਨੀ ਕੁ ਵੀ ਚਲਾਉਣੀ ਉਨੀ ਕੁ ਵਧੀਆ ਚੱਲੀ ਜਾਂਦੀ ਹੈ, ਸ਼ਿਕਾਇਤ ਨਹੀਂ ਆਉਂਦੀ ਦਾਣੇ ਦੀ। ਲੱਗ ਗਏ ਸਮਾਨ ਇਕੱਠਾ ਕਰਨ ਚਾਚਾ, ਹੈਂ? ਵਧੀਆ, ਵਧੀਆ। ਠੀਕ ਹੈ ਜੀ, ठीक है। आप बताइए, आप कहाँ पे बैठे हो?
बेड पे।
बेड पे, बेड पे बैठे हैं। आओ, आओ।
ਉਹ ਕਿਵੇਂ ਕਰਦਾ ਹੁੰਦਾ ਬਈ ਇਹ?
ਹਾਂ ਹਾਂ
ਹਾਂ।
ਜੱਸੇ ਬਾਈ।
ਬਈ ਦੇ ਥੋੜੇ
ਯਾ ਮੰਜਾ ਤਾਂ ਲਿਆ ਚੱਕ ਯਾਰ।
ਮਾਰਦਾ ਪਾਨ ਦੀ ਪਚਕਾਰ ਹੀ ਹੱਡੀ ਦੂਰ।
ਗੋਪੀ ਯਾਰ ਮਨ ਜਾਂਦਾ ਨਹੀਂ ਮੇਰਾ, ਕਹਿਣਾ ਨਹੀਂ ਮੰਨਣਾ।
ਹੁਣ ਮੰਜਾ ਮੰਗਣ ਲੱਗ ਗਿਆ ਹੁਣੇ ਵੀ ਤੂੰ ਹਲੇ ਟਾਈਮ ਆ ਕੋਈ।
ਫਟ ਗਿਆ, ਫਟ ਗਿਆ।